ਆਪੇ ਸਰਕਾਰੀ ਸੀਮਨ ਦੀ ਹੈ।
ਆਪ ਇਹ ਸਰਕਾਰੀ ਸੀਮਨ ਦੀ ਆ?
ਹਾਂਜੀ।
ਜਿਹੜਾ ਲੱਗਿਆ ਉਹ ਨਾਗ ਦਾ ਲੱਗਿਆ?
ਉਹ ਨਾਗ ਦਾ ਲੱਗਿਆ ਬਾਈ, ਹਾਂਜੀ।
ਠੀਕ ਆ, ਤੇ ਮੁੱਲ ਆਪਾਂ ਕਿੰਨਾ ਕਰਦੇ ਆ? ਤੇ ਅਡਰ ਦੇਖ ਸਕਦੇ ਹੋ, ਨਾੜਾਂ ਨੂੜਾਂ ਬਹੁਤ ਆ, ਬਾਕੀ ਵਿੱਥੀ ਵੀ ਚੰਗੀ ਆ ਤੇ ਥਣਾਂ ਦਾ ਸਾਈਜ਼ ਵੀ ਵਧੀਆ ਇੱਕ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਸਾਰਿਆਂ ਦਾ Dhaliwal Dairy Farm ਦੇ ਉੱਤੇ। ਦੋਸਤੋ, ਅੱਜ ਆਪਾਂ ਜਿਹੜੀ ਵੀਡੀਓ ਬਣਾ ਰਹੇ ਹਾਂ ਪਿੰਡ ਆਦਮਪੁਰਾ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਇਹਨੂੰ ਬਠਿੰਡਾ ਪੈ ਜਾਂਦਾ। ਜਿਵੇਂ ਕਿ ਆਸੇ-ਪਾਸੇ ਦੇ ਪਿੰਡਾਂ ਦੀ ਗੱਲ ਕਰੀਏ, ਸਲਾਬਤਪੁਰਾ, ਦੀਨਾ ਕਾਂਗੜ, ਸੈਦੋ, ਅਲਕੜੇ, ਇਹ ਆਸੇ-ਪਾਸੇ ਦੇ ਪਿੰਡ ਰਹਿ ਜਾਂਦੇ ਆ। ਤੇ ਸਾਹਮਣੇ ਜਿਹੜੀ ਤੁਸੀਂ ਮੱਝ ਦੇਖ ਰਹੇ ਹੋ, ਇਹ ਵਿਕਾਊ ਆ ਗਈ। ਹਫ਼ਤਾ ਕੁ ਤਕਰੀਬਨ ਇਹਦਾ ਰਹਿੰਦਾ ਹੈਗਾ, 5 ਤੋਂ 7 ਕੁ ਦਿਨ ਇਹਦੇ ਮਤਲਬ ਕਿ ਸੂਣ ਦੇ ਰਹਿੰਦੇ ਹੈਗੇ, ਇੰਨੇ ਕੁ ਦਿਨਾਂ ਦੀ ਕੱਚੀ ਆ ਇਹ। ਤੀਜੇ ਸੂਏ ਇਸ ਵਾਰ ਸੂਣਾ ਇਹਨੇ ਤੇ 12 ਲੀਟਰ ਇਹਦਾ ਦੁੱਧ ਦਿੱਤਾ ਵਾ ਦੂਜੇ ਸੂਏ ਦਾ, ਤੇ ਸੀਮਨ ਜਿਹੜਾ ਲੱਗਿਆ ਵਾ ਉਹ ਵੀ ਇਹਦੇ ਚੰਗਾ ਲੱਗਿਆ ਵਾ। ਤੇ ਬਾਕੀ ਜਿਹੜੀ ਸਾਰੀ ਡਿਟੇਲ ਆ ਉਹ ਆਪਾਂ ਬਾਈ ਤੋਂ ਲੈ ਕੇ ਦੇਵਾਂਗੇ ਤੇ ਤੋਰ ਕੇ ਵੀ ਦਿਖਾਵਾਂਗੇ। ਮੁੱਲ ਵੀ ਵੀਡੀਓ ਦੇ ਵਿੱਚ ਹੀ ਹੋਊਗਾ ਤੇ ਵੀਡੀਓ 'ਚ ਐਂਡ ਤਾਈਂ ਜੁੜੇ ਰਹੋ। ਤੇ ਜਿਹੜੇ ਭਰਾ ਨਵੇਂ ਆਏ ਆ, ਚੈਨਲ ਨੂੰ ਜਰੂਰ ਕਰ ਲਿਓ ਸਬਸਕ੍ਰਾਈਬ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਤੇ ਆਜੋ, ਤੁਹਾਡਾ ਆਪਾਂ ਜ਼ਿਆਦਾ ਸਮਾਂ ਨਹੀਂ ਲੈਂਦੇ ਤੇ ਬਾਈ ਨਾਲ ਸਾਰੀ ਗੱਲਬਾਤ ਕਰਾਉਂਦੇ ਆ ਤੇ ਡਿਟੇਲ ਲੈ ਕੇ ਦਿੰਦੇ ਆ ਤੇ ਬਾਅਦ 'ਚ ਤੁਹਾਨੂੰ ਆਪਾਂ ਤੋਰ ਕੇ ਦਿਖਾਵਾਂਗੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਆਪਣਾ ਨਾਮ ਦੱਸ ਦਿਓ ਜੀ।
ਮੇਰਾ ਨਾਮ ਗੁਰਜੰਟ ਸਿੰਘ, ਪਿੰਡ ਆਦਮਪੁਰਾ, ਜ਼ਿਲ੍ਹਾ ਬਠਿੰਡਾ।
ਠੀਕ ਹੈ, ਤਹਿਸੀਲ ਰਾਮਪੁਰਾ ਫੂਲ ਹੈ ਨਾ?
ਤਹਿਸੀਲ ਰਾਮਪੁਰਾ ਫੂਲ, ਹਾਂਜੀ।
ਠੀਕ ਹੈ, ਤੇ ਜਿਹੜੇ ਆਪਣੇ ਬਾਈ ਪਸ਼ੂ ਰੱਖੇ ਵੇ ਆ, ਇਹ ਕੋਈ ਵਪਾਰ ਦਾ ਕੰਮ ਤਾਂ ਨਹੀਂ ਕਰਦੇ ਹੀ ਆ ਨਾ?
ਨਹੀਂ ਨਹੀਂ, ਘਰੇਲੂ ਆ ਜੀ, ਘਰੇਲੂ ਆ।
ਠੀਕ ਹੈ, ਤੇ ਜਿਹੜੀ ਆਹ ਆਪਾਂ ਇਹ ਮੱਝ ਵੇਚਣ ਲੱਗੇ ਆ, ਕਿਹੜੇ ਸੂਏ ਆ ਇਹ?
ਇਹ ਦੂਜੇ ਸੂਏ ਆ ਜੀ।
ਤੇ ਇਸ ਵਾਰ ਹੁਣ ਦੂਜੇ ਸੂਏ ਸੂਣਾ?
ਹਾਂ, ਤੀਜੇ ਸੂਣਾ ਜੀ।
ਇਸ ਵਾਰ ਤੀਜੇ ਸੂਏ ਸੂਣਾ, ਯਾਨੀ ਦੂਜੇ ਸੂਏ ਸੂਈ ਵੀ ਆਪਣੇ ਕੋਲੇ।
ਹਾਂ ਹਾਂ, ਤੀਜੇ ਸੂਏ ਸੂਣਾ। ਸੂਈ ਵੀ ਆ ਦੂਜੇ ਸੂਏ, ਹਾਂਜੀ ਹਾਂਜੀ।
ਠੀਕ ਆ, ਤੇ ਕਿੰਨਾ ਟਾਈਮ ਰਹਿੰਦਾ ਇਹਦਾ?
ਇਹਦਾ ਇੱਕ ਹਫ਼ਤਾ ਰਹਿ ਗਿਆ ਜੀ।
ਇੱਕ ਹਫ਼ਤਾ ਰਹਿੰਦਾ ਦਿਨ ਪੂਰੇ ਹੋਣ 'ਚ।
ਹਾਂਜੀ ਹਾਂਜੀ।
ਠੀਕ ਆ, ਤੇ ਦੂਜੇ ਸੂਏ 'ਚ ਇਹਨੇ ਦੁੱਧ ਕਿੰਨਾ ਕੁ ਦਿੱਤਾ ਆਪਣੇ ਕੋਲੇ?
ਇਹਨੇ 12 ਲੀਟਰ ਦੁੱਧ ਦਿੱਤਾ ਜੀ।
12 ਲੀਟਰ ਦੁੱਧ ਦਿੱਤਾ।
ਹਾਂਜੀ ਹਾਂਜੀ, ਨੈਟ ਜੀ।
ਠੀਕ ਆ, ਤੇ ਪਿਆਇਆ ਕਿੰਨਾ ਕੁ ਟਾਈਮ, ਯਾਨੀ ਵਧੀਆ ਟਾਈਮ ਪਿਆ ਗਈ ਲੰਮਾ?
ਹਾਂ ਜੀ ਹਾਂ, ਵਧੀਆ 7 7.5 ਮਹੀਨੇ ਦੁੱਧ ਪਿਆ ਗਈ ਸੀ।
ਠੀਕ ਆ, ਤੇ ਜਿਹੜਾ ਇਹਦੇ ਆਪਣਾ ਟੀਕਾ ਲੱਗਿਆ ਵਾ,
ਟੀਕਾ ਇਹ ਲక్ష్ਮੀ ਡੇਅਰੀ ਫਾਰਮ ਵਾਲੇ ਨਾਗ ਦਾ ਜੀ।
ਲక్ష్ਮੀ ਡੇਅਰੀ ਫਾਰਮ ਵਾਲਿਆਂ ਕੋਲ ਜਿਹੜਾ ਨਾਗ ਬੁੱਲ ਹੈਗਾ, ਉਹਦਾ ਸੀਮਨ ਲੱਗਿਆ ਵਾ।
ਨਾਗ ਬੁੱਲ ਆ ਜੀ, ਹਾਂ ਆਪ। ਹਾਂ ਜੀ ਹਾਂ, ਆਪੇ ਸਰਕਾਰੀ ਸੀਮਨ ਦੀ ਹੈ।
ਆਪ ਇਹ ਸਰਕਾਰੀ ਸੀਮਨ ਦੀ ਆ, ਜਿਹੜਾ ਲੱਗਿਆ ਉਹ ਨਾਗ ਦਾ ਲੱਗਿਆ ਵਾ।
ਹਾਂਜੀ ਹਾਂਜੀ। ਉਹ ਨਾਗ ਦਾ ਲੱਗਿਆ ਬਾਈ, ਹਾਂਜੀ।
ਠੀਕ ਆ, ਤੇ ਮੁੱਲ ਆਪਾਂ ਕਿੰਨਾ ਕਰਦੇ ਆ?
ਮੁੱਲ ਇਹਦਾ 1,20,000 ਆ ਜੀ।
1,20,000 ਮੁੱਲ ਆ।
ਹਾਂਜੀ।
ਠੀਕ ਆ, ਲੈ ਵੀ ਇੱਕ ਵਾਰੀ ਇਹਦਾ ਗੇੜਾ ਕਢਾ ਦੇ। ਤੇ ਤਕਰੀਬਨ ਦੋਸਤੋ ਡਿਟੇਲ ਆਪਾਂ ਜੀ ਤੁਹਾਨੂੰ ਸਾਰੀ ਲੈ ਕੇ ਦੇਤੀ ਹੈਗੀ ਤੇ ਤੁਹਾਨੂੰ ਆਪਾਂ ਤੋਰ ਕੇ ਦਿਖਾਉਂਦੇ ਆ। ਤੇ ਤੁਸੀਂ ਫੇਸ ਕੁਆਲਿਟੀ ਦੇਖ ਸਕਦੇ ਹੋ, ਸਿੰਗਾਂ ਦੀ ਵੀ ਕੁੰਡੀ ਆ ਪੂਰੀ ਵਧੀਆ ਤੇ ਬਾਕੀ ਕੱਦ ਕਾਠ ਵੀ ਠੀਕ ਹੈਗਾ। ਤੇ ਬੈਕ ਸਾਈਡ ਤੋਂ ਵੀ ਦੇਖ ਸਕਦੇ ਹੋ ਤੁਸੀਂ। ਤੇ ਬਾਡੀ ਬਣਤਰ ਤੁਸੀਂ ਦੁਬਾਰੇ ਦੇਖ ਸਕਦੇ ਹੋ ਤੇ ਅਡਰ ਦੇਖ ਸਕਦੇ ਹੋ, ਨਾੜਾਂ ਨੂੜਾਂ ਬਹੁਤ ਆ, ਬਾਕੀ ਵਿੱਥੀ ਵੀ ਚੰਗੀ ਆ ਤੇ ਥਣਾਂ ਦਾ ਸਾਈਜ਼ ਵੀ ਵਧੀਆ। ਇੱਕ ਥਣ ਥੋੜਾ ਜਿਹਾ ਮੋਟਾ ਦਿਖਾਉਂਦੀ ਆ, ਨੁਕਸ ਕੋਈ ਨਹੀਂ ਤੇ ਸਾਰਾ ਕੁਝ ਸਹੀ ਆ ਤੇ ਦੁੱਧ ਵੀ ਬਰੋਬਰ ਹੈਗਾ ਤੇ ਸਮੀ ਵੀ ਚੰਗੀ ਆ, ਤੁਸੀਂ ਦੇਖ ਸਕਦੇ ਹੋ। ਫੇਸ ਕੁਆਲਿਟੀ ਦੁਬਾਰੇ ਦੇਖ ਸਕਦੇ ਹੋ ਤੇ ਨਾੜਾਂ ਬਹੁਤ ਆ ਗਈਆਂ, ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਅਡਰ ਬਣਾਉਣਾ ਇਹਨੇ ਚਾਲੂ ਕਰਤਾ, ਹਫ਼ਤਾ ਕੁ ਪਿਆ ਗਾ, ਵੀ ਉਮੀਦ ਆ ਵੀ ਵਧੀਆ ਅਡਰ ਤਿਆਰ ਕਰ ਲੂਗੀ ਇਹ। ਤੇ ਬਾਕੀ ਬੈਕ ਸਾਈਡ ਤੋਂ ਤੁਸੀਂ ਦੇਖ ਸਕਦੇ ਹੋ, ਪਿੱਠ ਪੂੜਾ ਵੀ ਵਧੀਆ ਪੂਰਾ ਤੇ ਅਡਰ ਥੱਲਿਓਂ ਵੀ ਦੇਖ ਸਕਦੇ ਹੋ ਤੇ ਥਣ ਵੀ ਦੇਖ ਸਕਦੇ ਹੋ, ਥੋੜਾ ਜਿਹਾ ਫਰਕ ਹੈਗਾ ਤੇ ਬਾਕੀ ਊਂ ਸਹੀ ਆ, ਨੁਕਸ ਕੋਈ ਨਹੀਂ ਹੈਗਾ। ਤੇ ਬਾਕੀ ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ ਗਾ, ਜਿਹਨੂੰ ਵੀ ਇਹ ਮੱਝ ਪਸੰਦ ਆਉਂਦੀ ਹੈਗੀ ਤੇ ਬਾਈ ਨਾਲ ਤੁਸੀਂ ਗੱਲਬਾਤ ਕਰਕੇ ਤੇ ਇੱਥੇ ਆ ਕੇ ਆਪਣੀ ਪੂਰੀ ਫੁੱਲ ਤਸੱਲੀ ਕਰਕੇ ਤੇ ਤੁਸੀਂ ਗੱਲਬਾਤ ਕਰ ਸਕਦੇ ਹੋ ਤੇ ਮੱਝ ਨੂੰ ਖਰੀਦ ਸਕਦੇ ਹੋ। ਤੇ ਵੀਡੀਓ 'ਚ ਐਂਡ ਤੱਕ ਜੁੜਨ ਲਈ ਸਾਰਿਆਂ ਦਾ ਧੰਨਵਾਦ।